ਲੋਕ ਸਭਾ ਚੋਣਾਂ ਤੋਂ ਪਹਿਲਾਂ Shiromani Akali Dal ਨੂੰ ਇੱਕ ਤੋਂ ਬਾਅਦ ਇੱਕ ਝਟਕੇ ਲੱਗ ਰਹੇ ਨੇ। ਪਹਿਲਾਂ Ranjit Singh Brahampura ਵਰਗੇ ਆਗੂਆਂ ਨੇ ਪਾਰਟੀ ਦਾ ਸਾਥ ਛੱਡਿਆ, ਫਿਰ ਪਾਰਟੀ ਵਿੱਚੋਂ ਹੀ ਅਵਤਾਰ ਸਿੰਘ ਮੱਕੜ ਵਰਗਿਆਂ ਨੇ ਬਗਾਵਤੀ ਸੁਰਾਂ ਬੁਲੰਦ ਕੀਤੀਆਂ, ਤਾਂ ਹੁਣ ਸੁਖਬੀਰ ਬਾਦਲ ਦੇ ਭਰਾ ਨੇ ਅਕਾਲੀ ਦਲ ਨੂੰ ਟਾਟਾ ਬਾਏ ਬਾਏ ਆਖ ਦਿੱਤਾ। ਜੀ ਹਾਂ, ਮੋਹਾਲੀ ਵਿੱਚ ਲੰਮੇ ਸਮੇਂ ਤੋਂ ਯੂਥ ਅਕਾਲੀ ਦਲ ਲਈ ਕੰਮ ਕਰ ਰਹੇ Babbi Badal ਨੇ ਅਕਾਲੀਆਂ ਦੀ ਤੱਕੜੀ ਵਿੱਚੋਂ ਬਾਹਰ ਛਾਲ ਮਾਰ ਦਿੱਤੀ ਅਤੇ ਹੁਣ ਟਕਸਾਲੀ ਅਕਾਲੀ ਦਲ ਦਾ ਪੱਲਾ ਫੜ ਲਿਆ। ਪਾਰਟੀ 'ਚ ਸ਼ਾਮਿਲ ਹੁੰਦਿਆਂ ਹੀ ਪ੍ਰਧਾਨ Ranjit Singh Brahampura ਨੇ Babbi Badal ਨੂੰ ਯੂਥ ਅਕਾਲੀ ਦਲ ਪ੍ਰਧਾਨਗੀ ਦੀ ਕਮਾਨ ਦੇ ਦਿੱਤੀ।
ਸਾਡੇ ਬਹੁਤ ਹੀ ਨੌਜਵਾਨ, ਬਹੁਤ ਹੀ ਹਰਮਨ ਪਿਆਰੇ ਪੰਜਾਬ ਦੇ ਜਿੰਦ ਜਾਨ, ਜਿਨ੍ਹਾਂ ਨੇ Shiromani Akali Dal ਦੇ ਵਿੱਚ ਬਹੁਤ ਲੰਮਾ ਸਮਾਂ ਲੀਡਰ ਦੇ ਤੌਰ ਦੇ ਉੱਤੇ ਸੇਵਾ ਕੀਤੀ ਆ, ਅੱਜ ਉਹ ਸਾਡੇ ਵਿੱਚ ਸ਼ਾਮਲ ਹੋ ਰਹੇ ਨੇ। ਮੈਂ ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦਾ ਧੰਨਵਾਦ ਕਰਦਾ ਅਤੇ ਮੈਂ ਇਹ ਭਰੋਸਾ ਦਿੰਦਾ ਵਾਂ ਕਿ ਉਹਨਾਂ ਦਾ ਜੋ ਬਣਦਾ ਮਾਣ ਸਤਿਕਾਰ, ਜਿਹੋ ਜਿਹੀ ਉਹਨਾਂ ਦੀ ਪੋਜੀਸ਼ਨ ਪਿੱਛੇ ਰਹੀ ਹੈ, ਜਿਹੋ ਜਿਹੇ ਪਰਿਵਾਰ ਨਾਲ ਉਹ ਸੰਬੰਧ ਰੱਖਦੇ ਨੇ, ਜਿਸ ਤਰ੍ਹਾਂ ਉਹਨਾਂ ਦੇ ਖਾਨਦਾਨ ਨੇ Shiromani Akali Dal ਦੇ ਵਿੱਚ ਐਜੀਟੇਸ਼ਨਾਂ ਦੇ ਵਿੱਚ, ਮੋਰਚਿਆਂ ਦੇ ਵਿੱਚ ਹਿੱਸਾ ਲਿਆ, ਜੇਲ੍ਹਾਂ ਕੱਟੀਆਂ, ਉਹਨਾਂ ਦਾ ਜਿਹੜਾ ਬਣਦਾ ਹੱਕ ਆ ਉਹ ਅੱਗੇ ਤੋਂ ਵੀ ਇਹਨਾਂ ਨੂੰ ਦਿੱਤਾ ਜਾਵੇਗਾ। ਤੇ ਅੱਜ ਮੈਂ ਉਹਨਾਂ ਨੂੰ ਜੋ ਸ਼੍ਰੋਮਣੀ ਟਕਸਾਲੀ ਦਲ ਦਾ ਜੋ ਯੂਥ ਵਿੰਗ ਆ ਉਹਦਾ ਪ੍ਰਧਾਨ ਨਿਯੁਕਤ ਕਰਦਾ ਪੰਜਾਬ ਦਾ। ਮੈਨੂੰ ਪੂਰੀ ਆਸ ਆ, ਕਿਉਂਕਿ ਮੈਂ ਜੋ ਪਿਛਲਾ ਤਜਰਬਾ, ਆਪ ਵੀ 50-60 ਸਾਲ ਹੋਏ ਅਕਾਲੀ ਦਲ 'ਚ ਰਿਹਾ, ਜੋ ਅਕਾਲੀ ਦਲ ਦੇ ਵਿੱਚ ਇਸ ਨੌਜਵਾਨ ਨੇ ਯੂਥ ਵਿੰਗ 'ਚ ਰਹਿ ਕੇ, ਅਕਾਲੀ ਦਲ 'ਚ ਰਹਿ ਕੇ, ਉਹ ਜੋ ਬਹੁਤ ਵੱਡਾ ਪਰਿਵਾਰ ਜਿਨ੍ਹਾਂ ਨੇ ਰਾਜ ਭਾਗ ਦਾ ਆਨੰਦ ਲੰਮਾ ਸਮਾਂ ਮਾਣਿਆ, ਉਸ ਪਰਿਵਾਰ ਦੇ ਇਹ ਨਿੱਜੀ ਮੈਂਬਰ ਨੇ, ਉਹਨਾਂ ਦੇ ਭਤੀਜੇ ਨੇ, ਰਿਸ਼ਤੇਦਾਰ ਨੇ। ਇਹਨਾਂ ਨੇ ਜੋ ਉਹਨਾਂ ਦੇ ਪਰਿਵਾਰ ਲਈ ਜਾਂ ਅਕਾਲੀ ਦਲ ਲਈ ਜਾਂ ਜੋ ਕੁਝ ਵੀ ਪਿੱਛੇ ਕੁਰਬਾਨੀਆਂ ਕੀਤੀਆਂ, ਤੁਹਾਨੂੰ ਵੀ ਸਭ ਪਤਾ ਵਾ, ਬਹੁਤ ਵੱਡਾ ਇਹਨਾਂ ਦਾ ਨਾਮ ਆ। ਸੋ ਇਸ ਕਰਕੇ ਮੈਂ ਸਮਝਦਾ ਕਿ ਬਹੁਤ ਵੱਡਾ ਬਲ ਆ ਜਿਹੜਾ ਉਹ ਸਾਡੀ ਪਾਰਟੀ ਨੂੰ ਮਿਲਿਆ। ਜਦੋਂ ਤੋਂ ਇਹ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਬਣੇ ਜਾਂ ਅਕਾਲੀ ਦਲ ਦੀ ਇਹਨਾਂ ਕਮਾਨ ਸਾਂਭੀ ਆ, ਇਹਨਾਂ ਨੇ Shiromani Akali Dal ਦਾ ਸੱਤਿਆਨਾਸ਼ ਕਰਕੇ ਰੱਖਤਾ, ਸਿੱਖੀ ਦਾ ਸੱਤਿਆਨਾਸ਼ ਕਰਕੇ ਰੱਖਤਾ।
ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ, ਉਹਨੂੰ ਬਹੁਤ ਵੱਡੀ ਇਹਨਾਂ ਨੇ ਠੇਸ ਪਹੁੰਚਾਈ ਆ। ਸ਼੍ਰੋਮਣੀ ਕਮੇਟੀ ਆ ਜਿਹੜੀ, ਉਹਦਾ ਮੁਕੰਮਲ ਤੌਰ ਦੇ ਉੱਤੇ ਸਿਆਸੀਕਰਨ ਕਰ ਲਿਆ।
Babbi Badal ਨੂੰ ਪਾਰਟੀ 'ਚ ਸ਼ਾਮਿਲ ਕਰਨ ਮੌਕੇ Ranjit Singh Brahampura ਨੇ ਇੱਕ ਵਾਰ ਫਿਰ ਤੋਂ ਅਕਾਲੀ ਦਲ ਨੂੰ ਖੂਬ ਖਰੀਆਂ ਖਰੀਆਂ ਸੁਣਾ ਦਿੱਤੀਆਂ। ਫੇਰ ਭਾਵੇਂ ਅਕਾਲੀ ਦਲ ਵੱਲੋਂ ਗੁਰੂ ਕੇ ਲੰਗਰ ਦਾ ਅਕਾਲੀਆਂ ਦੀ ਰੈਲੀ ਵਿੱਚ ਵਰਤਾਉਣ ਦਾ ਮਾਮਲਾ ਹੋਵੇ ਜਾਂ ਫਿਰ ਅਕਾਲੀਆਂ ਦੀ ਮੀਟਿੰਗ 'ਚ ਸ਼ਰੇਆਮ ਚੱਲੀ ਸ਼ਰਾਬ ਦਾ ਮਾਮਲਾ, Brahampura ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਚਿੱਟੇ ਤੇ ਲਾਉਣ ਵਾਲਾ ਸਿਰਫ ਤੇ ਸਿਰਫ ਅਕਾਲੀ ਦਲ ਹੈ।
ਬੜੀ ਦੁੱਖ ਨਾਲ ਇਹ ਗੱਲ ਕਹਿਣੀ ਪੈਂਦੀ ਆ ਕਿ ਕੱਲ੍ਹ ਹੀ ਤਰਨਤਾਰਨ ਦੇ ਵਿੱਚ ਇੱਕ ਇਹਨਾਂ ਨੇ ਰੈਲੀ ਕੀਤੀ ਤੇ ਰੈਲੀ ਦੇ ਵਿੱਚ ਜਿੰਨੇ ਆਦਮੀ ਸੀ, ਉਹਨਾਂ ਦਾ ਸਾਰਿਆਂ ਦਾ ਜਿਹੜਾ ਲੰਗਰ ਪ੍ਰਸ਼ਾਦ ਸੀ, ਉਹ ਤੁਹਾਡੇ ਵੀਡੀਓ ਤੇ ਵੀ ਆਇਆ, ਪ੍ਰੈਸ ਵਾਲਿਆਂ ਨੇ ਉੱਥੇ ਵੀਡੀਓ ਬਣਾਈ ਤੇ ਪ੍ਰਸ਼ਾਦ ਪਾਣੀ ਜਿਹੜਾ ਗੁਰੂ ਕੇ ਲੰਗਰ ਦੇ ਵਿੱਚੋਂ ਦਰਬਾਰ ਸਾਹਿਬ ਤੋਂ ਆਇਆ। ਇੱਥੋਂ ਤੱਕ ਨੀਵੇਂ ਚਲੇ ਗਏ ਨੇ, ਇੰਨੇ ਕਮੀਨੇ ਬਣ ਗਏ ਨੇ ਕਿ ਇਹ ਹੁਣ ਜਿਹੜੇ ਦਿਨ ਦਿਹਾੜੇ ਦੇ ਜਿਹੜੇ ਪ੍ਰਸ਼ਾਦ ਪਾਣੀ ਆ, ਉਹ ਵੀ ਗੁਰੂ ਦੇ ਲੰਗਰ ਦੇ ਵਿੱਚੋਂ ਗਰੀਬਾਂ ਦੇ ਮੂੰਹ ਦੇ ਵਿੱਚੋਂ ਖੋਹ ਕੇ ਤੇ ਇਸ ਤਰ੍ਹਾਂ ਇਹ ਸਭ ਕੁਝ ਕਰਦੇ ਨੇ ਤੇ ਚੋਣਾਂ ਲਈ ਇਹ ਵਰਤ ਰਹੇ ਨੇ। ਕੱਲ੍ਹ ਇੱਕ ਇਸ ਤਰ੍ਹਾਂ ਦਾ ਵਾਕਿਆ ਵੀ ਉਹ ਟੀਵੀ ਤੇ ਵੀ ਆਇਆ, ਸਭ ਕੁਝ ਤੁਸੀਂ ਵੇਖਿਆ ਕਿ ਇੱਕ ਥਾਂ ਇਹ ਕਿਸੇ ਸਾਡੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵਰਕਰ ਸੀ, ਉਹਦੇ ਘਰ ਗਏ, ਉੱਥੇ ਇਕੱਠ ਕੀਤਾ ਔਰ ਇਕੱਠ ਕਰਨ ਤੋਂ ਬਾਅਦ ਬੀਬੀ ਜਗੀਰ ਕੌਰ ਵੀ ਉੱਥੇ ਸੀ ਔਰ ਉਹ ਜਿਹੜਾ ਮਜੀਠਾ ਉਹ ਵੀ ਉੱਥੇ ਸੀ, ਵਲਟੋਹਾ ਐਮਐਲਏ ਸਾਹਿਬ ਜਿਹੜੇ ਪੁਰਾਣੇ ਨੇ ਉਹ ਵੀ ਉੱਥੇ ਸੀ, ਹਰਮੀਤ ਸਿੰਘ ਹੋਰ ਵੀ ਲੀਡਰ ਸਾਹਿਬਾਨ ਸਾਰੇ ਉੱਥੇ ਸੀ। ਬੀਬੀ ਜਗੀਰ ਕੌਰ ਦੀ ਹਾਜ਼ਰੀ ਦੇ ਵਿੱਚ ਉੱਥੇ ਸਾਰੇ ਖੁੱਲ੍ਹੇਆਮ ਸ਼ਰਾਬ, ਉੱਥੇ ਉਹਨਾਂ ਦੀ ਹਾਜ਼ਰੀ ਔਰ ਵੀਡੀਓ 'ਚ ਸਭ ਕੁਝ ਸਪਸ਼ਟ ਦਿਖਦਾ ਕਿ ਇਹੋ ਜਿਹੇ ਇਹ ਕਾਰਨਾਮੇ ਜਿਹੜੇ ਆ ਇਹ ਕਰਨ ਲੱਗ ਪਏ ਨੇ। ਮੈਂ ਸਮਝਦਾ ਅੱਤ ਤੇ ਤੱਤ ਦਾ ਹਮੇਸ਼ਾ ਵੈਰ ਹੁੰਦਾ, ਗੁਰੂ ਦੇ ਘਰ ਦੇਰ ਆ, ਹਨੇਰ ਨਹੀਂ। ਇਹਨਾਂ ਨੇ ਜੋ ਤੂਫਾਨ ਮਚਾਇਆ, ਜੋ ਕੁਫਰ ਮਚਾਇਆ, ਜਿਸ ਤਰ੍ਹਾਂ ਇਹਨਾਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਵਾ, ਜਿਸ ਤਰ੍ਹਾਂ ਸਿੱਖੀ ਦਾ ਘਾਣ ਕੀਤਾ ਵਾ, ਜੋ ਰੇਤਾ ਬਜਰੀ ਨਿੱਕੜ ਸੁੱਕੜ ਜੋ ਸਭ ਕੁਝ ਹਾਹਾਕਾਰ ਪੰਜਾਬ ਦੇ ਵਿੱਚ ਲੁੱਟ ਖਸੁੱਟ ਦੀਆਂ ਗੱਲਾਂ ਸਾਰੀਆਂ ਪਾਉਂਦੀਆਂ ਰਹੀਆਂ। ਆਹ ਡਰੱਗ ਦੀ ਗੱਲ ਕਰ ਲਈਏ ਤੇ ਚਿੱਟੇ ਦੀ ਗੱਲ ਕਰ ਲਈਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬਾਹਾਂ ਉੱਚੀਆਂ ਕਰ ਕਰਕੇ ਇਹ ਗੱਲਾਂ ਕਰਦੇ ਨੇ, ਇਹਨਾਂ ਨੇ ਹੀ ਸਾਰਾ ਬੇੜਾ ਗਰਕ ਕੀਤਾ, ਇਹਨਾਂ ਨੇ ਹੀ ਇਹ ਆਦਤਾਂ ਲੋਕਾਂ ਨੂੰ ਪਾਈਆਂ।
ਇਸੇ ਦੌਰਾਨ Sewa Singh Sekhwa ਨੇ ਵੀ ਬਾਦਲ ਪਰਿਵਾਰ ਅਤੇ ਸ਼੍ਰੋਮਣੀ ਅਕਾਲੀ ਦਲ ਖਿਲਾਫ ਜੰਮ ਕੇ ਭੜਾਸ ਕੱਢੀ।
ਇੱਕ ਗੱਲ ਜੋ Brahampura ਸਾਹਿਬ ਨੇ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ, ਜੋ ਬਾਦਲ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਚੁੱਕਾ ਆ, ਜਿਹੜਾ ਆਪਣੇ ਆਪ ਨੂੰ ਪੰਥਕ ਅਖਵਾਉਂਦਾ ਸੀ, ਉਹਦੀ ਦਿੱਖ ਤੁਹਾਡੇ ਸਾਹਮਣੇ News 18 ਚੈਨਲ ਨੇ ਵਿਖਾ ਦਿੱਤੀ ਹੈ।
ਪਹਿਲਾ ਉਮੀਦਵਾਰ ਉਹਨਾਂ ਨੇ ਬਣਾਇਆ ਬੀਬੀ ਜਗੀਰ ਕੌਰ ਨੂੰ, ਜਿਹਦੇ ਤੇ ਕਈ ਤਰ੍ਹਾਂ ਦੇ ਦੂਸ਼ਣ ਨੇ, ਕੁੜੀ ਮਾਰਨ ਦੇ ਦੂਸ਼ਣ ਉਹਨਾਂ ਤੇ ਲੱਗ ਚੁੱਕੇ ਆ। ਸ਼੍ਰੋਮਣੀ ਕਮੇਟੀ ਦੇ ਉਹ ਪ੍ਰਧਾਨ ਰਹੇ ਆ, ਇਸ ਵੇਲੇ ਮੈਂਬਰ ਵੀ ਨੇ। Shiromani Akali Dal ਦਾ ਪ੍ਰਧਾਨ, ਯੂਥ ਵਿੰਗ ਦਾ ਪ੍ਰਧਾਨ ਤੇ ਹੋਰ ਅਹੁਦੇਦਾਰ ਜਿਸ ਵੀ ਪ੍ਰੋਗਰਾਮ ਵਿੱਚ ਸ਼ਾਮਲ ਹੋਣ, ਉੱਥੇ ਆਪਣੇ ਸਿਆਸੀ ਹਿੱਤਾਂ ਵਾਸਤੇ, ਇਲੈਕਸ਼ਨ ਵਾਸਤੇ ਲੰਗਰ ਪਾਣੀ ਗੁਰਦੁਆਰਾ ਸਾਹਿਬਾਨ ਤੋਂ ਆਵੇ ਤੇ ਉੱਥੇ ਸ਼ਰੇਆਮ ਸਟਾਲ ਲਾ ਕੇ ਸ਼ਰਾਬ ਦੀ ਵਰਤੋਂ ਕੀਤੀ ਜਾਵੇ, ਮੈਂ ਸਮਝਣਾ ਇਹਦੇ ਨਾਲੋਂ ਹੋਰ ਵੱਡੀ ਘਿਨਾਉਣੀ ਗੱਲ ਕੋਈ ਹੋ ਨਹੀਂ ਸਕਦੀ। ਉਹਨਾਂ ਦਾ ਅਸਲ ਚਿਹਰਾ ਜਿਹੜਾ ਉਹ ਨੰਗਾ ਹੋ ਚੁੱਕਾ। Brahampura ਸਾਹਿਬ, ਇੱਕ ਤੁਹਾਡੇ ਹਲਕੇ 'ਚ ਜਾ ਕੇ ਪਿਛਲੇ ਦਿਨਾਂ 'ਚ ਸੁਖਬੀਰ ਨੇ ਇੱਕ ਬੜੀ ਵੱਡੀ ਗੱਪ ਮਾਰੀ ਸੀ ਕਿ ਮੈਂ Brahampura ਸਾਹਿਬ ਦਾ ਭਤੀਆ ਜਿਹੜਾ ਉਹਨੂੰ ਆਪਣੇ ਨਾਲ ਲਾ ਲਿਆ। ਹਾਲਾਂਕਿ ਇਹਦੇ ਵਿੱਚ ਕੋਈ ਸਚਾਈ ਨਹੀਂ, ਉਹ Brahampura ਸਾਹਿਬ ਦਾ ਭਤੀਆ ਨਹੀਂ, ਇਹਨਾਂ ਦਾ ਵਰਕਰ ਜ਼ਰੂਰ ਰਿਹਾ, ਜਦੋਂ ਕਿ ਇਹਨਾਂ ਨਾਲ ਬਹੁਤਾ ਉਹਨਾਂ ਦਾ ਕੋਈ ਸਬੰਧ ਵੀ ਨਹੀਂ ਸੀ। ਲੇਕਿਨ ਅੱਜ ਤੁਸਾਂ ਮਾਰਕਾ ਮਾਰਿਆ ਬਾਦਲ ਪਰਿਵਾਰ ਦੀ ਜਿੰਦ ਜਾਨ, ਜਿਹੜਾ ਹਰ ਔਖੇ ਸੌਖੇ ਵੇਲੇ ਬਾਦਲ ਪਰਿਵਾਰ ਦੇ ਨਾਲ ਖੜਦਾ ਰਿਹਾ। ਮੈਨੂੰ ਤੇ ਉਹ ਵੀ ਦਿਨ ਯਾਦ ਨੇ ਜਿੱਦਣ ਵਿਜੀਲੈਂਸ ਦੀ ਇਨਕੁਆਇਰੀ ਹੋ ਰਹੀ ਸੀ ਬਾਦਲ ਪਰਿਵਾਰ ਦੀ, ਉਸ ਦਿਨ ਵੀ Babbi Badal ਸੀ ਜਿਹੜਾ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਉਸ ਪਰਿਵਾਰ ਦੀ ਮਦਦ ਕਰਦਾ ਰਿਹਾ। ਔਖੇ ਦਿਨਾਂ ਵਿੱਚ ਇਹਨਾਂ ਦੇ ਪਿਤਾ ਜੀ ਤੇ ਇਹ ਬਾਦਲ ਪਰਿਵਾਰ ਦਾ ਮੈਂਬਰ ਹੋਣ ਦੇ ਨਾਤੇ ਉਹਨਾਂ ਦੇ ਮਦਦਗੀਰ ਰਹੇ। ਅੱਜ ਉਹਨਾਂ ਦਾ ਉਸ ਪਰਿਵਾਰ ਨੂੰ ਛੱਡ ਕੇ Shiromani Akali Dal Taksali ਵਿੱਚ ਸ਼ਾਮਲ ਹੋਣਾ, ਜਿੱਥੇ Shiromani Akali Dal ਬਾਦਲ ਨੂੰ ਬੜਾ ਵੱਡਾ ਝਟਕਾ ਆ, ਉੱਥੇ ਮੈਂ ਸਮਝਣਾ ਬਾਦਲ ਪਰਿਵਾਰ ਨੂੰ ਜਾਤੀ ਤੌਰ ਤੇ ਵੀ ਬਹੁਤ ਵੱਡੀ ਸੱਟ ਵੱਜੀ ਆ।
ਅਕਾਲੀ ਦਲ ਦਾ ਆਗੂ ਪਾਰਟੀ ਛੱਡ ਕੇ ਆਇਆ ਹੋਵੇ ਤਾਂ ਇਹ ਕਿਵੇਂ ਹੋ ਸਕਦਾ ਹੈ ਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਅਤੇ SIT ਬਾਰੇ ਕੋਈ ਵੀ ਬਿਆਨ ਨਾ ਦਾਗੇ। Babbi Badal ਨੇ ਵੀ ਪਾਰਟੀ ਛੱਡਣ ਤੋਂ ਬਾਅਦ SIT ਬਾਰੇ ਵੱਡੇ ਖੁਲਾਸੇ ਕਰ ਦਿੱਤੇ।
ਮੈਂ ਇਸ ਸਮੇਂ ਜਿਹੜਾ ਕਹਿੰਦੇ ਆ ਨਾ, The straw that broke the camel's back, ਜਿਹੜਾ ਆਪਾਂ ਕਹਿੰਦੇ ਆ ਤਾਬੂਤ ਦੇ ਵਿੱਚ ਆਖਰੀ ਕਿੱਲ ਕਿਹੜਾ ਜਿਹੜਾ ਠੋਕਿਆ, ਜਿਹਦੇ ਕਰਕੇ ਮੇਰਾ ਪੱਕਾ ਮਨ ਬਣ ਗਿਆ ਕਿ ਮੈਂ ਹੁਣ ਬਾਦਲ ਅਕਾਲੀ ਦਲ ਦਾ ਨਹੀਂ, ਮੈਂ ਟਕਸਾਲੀ ਅਕਾਲੀ ਦਲ ਦੀ ਸੇਵਾ ਕਰਨੀ ਹੈ, ਉਹ ਹੈਗਾ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਇਹ ਫੈਸਲਾ ਲਿਆ ਕਿ ਅਸੀਂ SIT ਦਾ ਬਹਿਸ਼ਕਾਰ ਕਰਾਂਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਹੋਵੇ ਔਰ SIT ਉਹਦੀ ਘੋਖ ਕਰ ਰਹੀ ਹੋਵੇ ਔਰ ਘੋਖ ਦੇ ਵਿੱਚ ਇਹ ਗੱਲਾਂ ਸਾਹਮਣੇ ਆਉਣ ਕਿ SSP ਦੀ ਜਿਪਸੀ ਤੇ ਆਪ ਪੁਲਿਸ ਨੇ ਗੋਲੀਆਂ ਚਲਵਾਈਆਂ, ਇਹ ਗੱਲਾਂ ਸਾਹਮਣੇ ਆਉਣ ਕਿ ਗੁਰੂ ਨਾਮ ਜਪਦੇ ਸਤਨਾਮ ਵਾਹਿਗੁਰੂ ਕਰਦੀਆਂ ਸੰਗਤਾਂ ਦੇ ਉੱਪਰ ਫਾਇਰਿੰਗ ਜਿਹੜੀ ਹੋਈ ਹੈ, ਉਹਦੇ ਵਿੱਚ ਜਿਹੜੇ ਲੋਕ ਜ਼ਖਮੀ ਹੋਏ ਸੀ ਉਹਨਾਂ ਨੂੰ ਚੱਜ ਨਾਲ ਹਸਪਤਾਲ ਦੇ ਵਿੱਚ ਕੇਅਰ ਵੀ ਨਹੀਂ ਦਿੱਤੀ ਗਈ, ਪੁਲਿਸ ਦੇ ਦਬਾਅ ਹੇਠ ਉਹਨਾਂ ਨੂੰ ਫਸਟ ਏਡ ਦੇ ਕੇ ਘਰੇ ਘੱਲ ਦਿੱਤਾ ਗਿਆ। ਕੁੰਵਰ ਵਿਜੇ ਪ੍ਰਤਾਪ ਸਿੰਘ, ਸਾਰਾ ਪੰਜਾਬ ਜਾਣਦਾ ਕਿ ਉਹ ਇੱਕ ਇਮਾਨਦਾਰ ਅਫਸਰ ਹੈ। ਉਹਦੇ ਤੇ ਦਬਾਅ ਪਾਉਣ ਵਾਸਤੇ ਜੇ ਉਹ ਮੰਤਾਰ ਬਰਾੜ ਦਾ ਨਾਮ ਵਿੱਚ ਆਉਂਦਾ ਹੈ, ਤਾਂ ਕੀ ਮੰਤਾਰ ਬਰਾੜ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਉੱਪਰ ਹੋ ਗਿਆ ਕਿ ਉਹਦੇ ਪਿੱਛੇ ਲੱਗ ਕੇ ਸ਼੍ਰੋਮਣੀ ਅਕਾਲੀ ਦਲ ਬਾਇਕਾਟ ਕਰੇਗਾ? ਮੈਂ ਸਮਝਦਾ ਮੈਂ ਇਸ ਪਾਰਟੀ 'ਚ ਆਇਆ ਸੀ ਕੌਮ ਦੀ ਸੇਵਾ ਕਰਨ ਵਾਸਤੇ, ਪਰ ਮੈਂ ਦੇਖਿਆ ਕਿ ਕੌਮ ਦੀ ਰੂਹ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਵਿੱਚ ਨਹੀਂ ਵੱਸਦੀ। ਕੌਮ ਦੀ ਜਿਹੜੀ ਰੂਹ ਹੈ ਉਹ ਸ਼੍ਰੋਮਣੀ Akali Dal Taksali ਦੇ ਕੋਲ ਵਸਦੀ ਹੈ ਔਰ ਇਹ ਸੰਗਤ ਦਾ ਕੰਮ ਹੈ ਹੁਣ ਕਿ ਉਹਨੂੰ ਬੁਲੰਦ ਕਰਕੇ ਮਹਾਰਾਜ ਦੀ ਜਿਹੜੀ ਬੇਅਦਬੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਹਦੇ ਅਸਲੀ ਦੋਸ਼ੀਆਂ ਨੂੰ ਬੇਨਕਾਬ ਕਰਨਾ ਇਹ ਪੰਜਾਬ ਦੇ ਔਰ ਬਾਹਰ ਰਹਿੰਦੇ ਸਮੁੱਚੀ ਸਿੱਖ ਕੌਮ, ਸਿੱਖ ਕੌਮ ਹੀ ਨਹੀਂ, ਮੈਂ ਤਾਂ ਕਹਿੰਦਾ ਪੂਰੀ ਮਾਨਵਤਾ ਦਾ ਇਹ ਫਰਜ਼ ਬਣਦਾ ਹੈ ਕਿ ਅਸੀਂ ਇਹ ਪਤਾ ਕਰੀਏ ਕਿ ਕੌਣ ਕੌਣ ਦੋਸ਼ੀ ਹੈ।
ਪਾਰਟੀ ਛੱਡਣ ਪਿੱਛੇ ਕਾਰਨ ਕੋਈ ਵੀ ਹੋਵੇ, ਪਰ ਗੱਲ ਆਖਿਰਕਾਰ ਜਾ ਕੇ ਲੋਕ ਸਭਾ ਚੋਣਾਂ ਤੇ ਮੁੱਕਦੀ ਹੈ। ਹੁਣ Babbi Badal ਦੇ ਸ਼ਾਮਿਲ ਹੋਣ ਨਾਲ ਟਕਸਾਲੀ ਅਕਾਲੀ ਦਲ ਨੂੰ ਕਿੰਨਾ ਬਲ ਮਿਲਦਾ ਹੈ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਕਿੱਡਾ ਵੱਡਾ ਝਟਕਾ ਲੱਗਦਾ ਹੈ, ਇਹ ਤਾਂ 23 ਮਈ ਨੂੰ ਚੋਣ ਨਤੀਜਿਆਂ ਤੋਂ ਬਾਅਦ ਹੀ ਪਤਾ ਲੱਗੇਗਾ। Bureau report, Punjabi Lok channel.